ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Robert t Kiyosaki ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ, ਅਧਿਆਇ 5, ਸਬਕ ਚੌਥਾ, ਟੈਕਸ ਦਾ ਇਤਿਹਾਸ ਅਤੇ ਕਾਰਪੋਰੇਸ਼ਨਜ਼ ਦੀ ਤਾਕਤ। ਮੈਨੂੰ ਯਾਦ ਹੈ, ਸਾਨੂੰ ਸਕੂਲ 'ਚ ਰੋਬਿਨ ਹੁੱਡ ਤੇ ਉਸ ਦੀ ਸੁਖੀ ਜੁੰਡਲੀ ਦੀ ਕਹਾਣੀ ਦੱਸੀ ਗਈ ਸੀ। ਮੇਰੇ ਸਕੂਲ ਦੇ ਟੀਚਰਾਂ ਦਾ ਮੰਨਣਾ ਸੀ ਕਿ ਇਹ ਕੇਵਿਨ ਕੋਸ਼ਨਰ ਵਾਂਗ ਇੱਕ ਰੋਮਾਂਟਿਕ ਹੀਰੋ ਦੀ ਅਦਭੁਤ ਕਹਾਣੀ ਹੈ, ਜੋ ਕਿ ਅਮੀਰਾਂ ਨੂੰ ਲੁੱਟਦਾ ਤੇ ਉਸ ਮਾਲ ਨੂੰ ਗਰੀਬਾਂ 'ਚ ਵੰਡ ਦਿੰਦਾ ਸੀ। ਮੇਰੇ ਅਮੀਰ ਡੈਡੀ ਦੀਆਂ ਨਜ਼ਰਾਂ ਵਿੱਚ ਰੋਬਿਨ ਹੁੱਡ ਹੀਰੋ ਨਹੀਂ ਸੀ, ਉਹ ਉਸ ਨੂੰ ਬਦਮਾਸ਼ ਮੰਨਦੇ ਸਨ। ਰੋਬਿਨ ਹੁੱਡ ਨੂੰ ਗੁਜ਼ਰਿਆਂ ਤਾਂ ਲੰਮਾ ਸਮਾਂ ਬੀਤ ਗਿਆ ਹੈ, ਪਰ ਉਸ ਦੇ ਅਨੁਯਾਈ ਅੱਜ ਵੀ ਜਿੰਦਾ ਹਨ। ਕਿੰਨੀ ਵਾਰੀ ਮੈਂ ਲੋਕਾਂ ਨੂੰ ਇਹ ਕਹਿੰਦਿਆਂ ਸੁਣਿਆ ਹੈ, ਇਸ ਵਾਸਤੇ ਅਮੀਰ ਲੋਕੀ ਪੈਸਾ ਕਿਉਂ ਨਹੀਂ ਦਿੰਦੇ ਜਾਂ ਅਮੀਰਾਂ ਨੂੰ ਹੋਰ ਜ਼ਿਆਦਾ ਟੈਕਸ ਦੇਣਾ ਚਾਹੀਦਾ ਹੈ, ਤਾਂ ਉਸ ਨੂੰ ਗਰੀਬਾਂ ਵਿੱਚ ਵੰਡ ਦੇਣਾ ਚਾਹੀਦਾ ਹੈ। ਅਮੀਰਾਂ ਤੋਂ ਪੈਸਾ ਲੈ ਕੇ ਗਰੀਬਾਂ ਵਿੱਚ ਵੰਡ ਦਿੱਤਾ ਜਾਵੇ। ਰੋਬਿਨ ਹੁੱਡ ਦੇ ਇਸੇ ਵਿਚਾਰ ਕਾਰਨ ਹੀ ਗਰੀਬ ਅਤੇ ਮਿਡਲ ਕਲਾਸ ਲੋਕਾਂ ਨੂੰ ਸਭ ਤੋਂ ਜ਼ਿਆਦਾ ਕਸ਼ਟ ਹੁੰਦਾ ਹੈ। ਇਸੇ ਰੋਬਿਨ ਹੁੱਡ ਆਦਰਸ਼ ਦੇ ਕਾਰਨ ਮਿਡਲ ਕਲਾਸ ਉੱਤੇ ਟੈਕਸ ਦਾ ਇੰਨਾ ਜ਼ਿਆਦਾ ਬੋਝ ਪਿਆ ਹੋਇਆ ਹੈ। ਸੱਚਾਈ ਤਾਂ ਇਹ ਹੈ ਕਿ ਅਮੀਰਾਂ 'ਤੇ ਟੈਕਸ ਲੱਗਦਾ ਹੀ ਨਹੀਂ। ਗਰੀਬਾਂ ਦੀ ਭਲਾਈ ਵਿੱਚ ਜਿਹੜਾ ਪੈਸਾ ਲੱਗਦਾ ਹੈ, ਉਹ ਮਿਡਲ ਕਲਾਸ ਕੋਲੋਂ ਹੀ ਆਉਂਦਾ ਹੈ, ਖਾਸ ਕਰਕੇ ਸਿੱਖਿਅਤ ਅਤੇ ਉੱਚੀ ਆਮਦਨੀ ਵਾਲੇ ਮਿਡਲ ਕਲਾਸ ਕੋਲੋਂ। ਟੈਕਸ ਬਾਰੇ ਪੂਰੀ ਤਰ੍ਹਾਂ ਸਮਝਣ ਲਈ ਸਾਨੂੰ ਇਸ ਦੀ ਇਤਿਹਾਸਕ ਪਿਛੋਕੜ ਨੂੰ ਸਮਝਣ ਦੀ ਲੋੜ ਹੈ। ਸਾਨੂੰ ਟੈਕਸ ਦੇ ਇਤਿਹਾਸ ਨੂੰ ਜਾਣਨ ਦੀ ਲੋੜ ਹੈ। ਹਾਲਾਂਕਿ ਮੇਰੇ ਪੜ੍ਹੇ ਲਿਖੇ ਡੈਡੀ ਸਿੱਖਿਆ ਦੇ ਇਤਿਹਾਸ 'ਤੇ ਕਮਾਲ ਦਾ ਗਿਆਨ ਰੱਖਦੇ ਸਨ, ਪਰ ਮੇਰੇ ਅਮੀਰ ਡੈਡੀ ਟੈਕਸ ਦੇ ਇਤਿਹਾਸ ਉੱਤੇ ਮਾਹਰਤਾ ਦਰਸਾਉਂਦੇ ਸਨ। ਅਮੀਰ ਡੈਡੀ ਨੇ ਮਾਈਕ 'ਤੇ ਮੈਨੂੰ ਸਮਝਾਇਆ ਕਿ ਇੰਗਲੈਂਡ ਅਤੇ ਅਮਰੀਕਾ ਵਿੱਚ ਪਹਿਲਾਂ ਕੋਈ ਟੈਕਸ ਨਹੀਂ ਲੱਗਦੇ ਸਨ। ਕਦੇ-ਕਦਾਈ ਜੰਗ ਦੇ ਖਰਚਿਆਂ ਨੂੰ ਜੁਟਾਉਣ ਵਾਸਤੇ ਕੁਝ ਸਮੇਂ ਲਈ ਟੈਕਸ ਜ਼ਰੂਰ ਲਾ ਦਿੱਤੇ ਜਾਂਦੇ ਸਨ। ਰਾਜਾ ਜਾਂ ਪ੍ਰੈਜ਼ੀਡੈਂਟ ਮੂੰਹ ਤੋਂ ਸਿਰਫ ਕਹਿ ਦਿੰਦਾ ਤੇ ਹਰ ਆਦਮੀ ਉਸ ਦੀ ਕਹੀ ਗੱਲ ਨੂੰ ਮੰਨ ਕੇ ਆਪਣਾ ਸਹਿਯੋਗ ਦੇ ਦਿੰਦਾ ਸੀ। ਬ੍ਰਿਟੇਨ ਵਿੱਚ 1799 ਤੋਂ 1816 ਦੇ ਵਿਚਕਾਰ ਨਪੋਲੀਅਨ ਨਾਲ ਜੰਗ ਵੇਲੇ ਟੈਕਸ ਲਾਇਆ ਗਿਆ ਤੇ ਅਮਰੀਕਾ ਵਿੱਚ 1861 ਤੋਂ 1865 ਦੇ ਵਿਚਕਾਰ ਹੋਏ ਸਿਵਲ ਵਾਰ ਦੇ ਖਰਚਿਆਂ ਨੂੰ ਜੁਟਾਉਣ ਵਾਸਤੇ ਟੈਕਸ ਲਾਇਆ ਗਿਆ ਸੀ। 1874 'ਚ ਇੰਗਲੈਂਡ ਨੇ ਇਨਕਮ ਟੈਕਸ ਆਪਣੇ ਨਾਗਰਿਕਾਂ ਉੱਤੇ ਸਥਾਈ ਤੌਰ 'ਤੇ ਲਾਗੂ ਕਰ ਦਿੱਤਾ। 1913 'ਚ ਸੰਵਿਧਾਨ ਦੇ 16ਵੇਂ ਸੰਸ਼ੋਧਨ ਨਾਲ ਅਮਰੀਕਾ ਵਿੱਚ ਵੀ ਇਨਕਮ ਟੈਕਸ ਸਥਾਈ ਤੌਰ 'ਤੇ ਲਾਗੂ ਹੋ ਗਿਆ। ਇਹ ਸਮਾਂ ਸੀ ਜਦੋਂ ਕਿ ਅਮਰੀਕੀ ਲੋਕ ਟੈਕਸ ਵਿਰੋਧੀ ਹੋਇਆ ਕਰਦੇ ਸਨ। ਚਾਹ ਉੱਤੇ ਬਹੁਤ ਜ਼ਿਆਦਾ ਟੈਕਸ ਲੱਗਣ ਦੇ ਕਾਰਨ ਹੀ ਬੋਸਟਨ ਹਾਰਬਰ 'ਤੇ ਪ੍ਰਸਿੱਧ ਚਾਹ ਪਾਰਟੀ ਦੀ ਘਟਨਾ ਹੋਈ ਸੀ।
ਜਿਸ ਨਾਲ ਕ੍ਰਾਂਤੀਕਾਰੀ ਜੰਗ ਨੂੰ ਤਾਕਤ ਮਿਲੀ। ਇੰਗਲੈਂਡ ਤੇ ਅਮਰੀਕਾ ਦੋਨਾਂ ਨੂੰ ਹੀ ਨਿਯਮਿਤ ਇਨਕਮ ਟੈਕਸ ਦੇ ਵਿਚਾਰ ਨੂੰ ਲੋਕਾਂ ਦੇ ਗਲੇ ਵਿੱਚੋਂ ਲਾਹੁਣ ਲਈ ਤਕਰੀਬਨ 50 ਸਾਲ ਦਾ ਸਮਾਂ ਲੱਗਿਆ। ਇਹਨਾਂ ਇਤਿਹਾਸਕ ਤਾਰੀਖਾਂ ਤੋਂ ਸਾਨੂੰ ਇਹ ਪਤਾ ਨਹੀਂ ਚੱਲ ਪਾਉਂਦਾ ਕਿ ਦੋਵੇਂ ਹੀ ਮਾਮਲਿਆਂ ਵਿੱਚ ਟੈਕਸ ਸ਼ੁਰੂਆਤ ਵਿੱਚ ਕੇਵਲ ਅਮੀਰਾਂ ਉੱਤੇ ਹੀ ਲਾਏ ਗਏ ਸਨ। ਅਮੀਰ ਡੈਡੀ ਚਾਹੁੰਦੇ ਸਨ ਕਿ ਮਾਈਕ ਤੇ ਮੈਂ ਇਸ ਗੱਲ ਨੂੰ ਕਦੇ ਨਾ ਭੁੱਲੀਏ। ਉਹਨਾਂ ਨੇ ਸਪਸ਼ਟ ਕੀਤਾ ਕਿ ਟੈਕਸ ਦਾ ਵਿਚਾਰ ਲੋਕਪ੍ਰਿਯ ਬਣਿਆ ਤੇ ਉਸ ਨੂੰ ਜ਼ਿਆਦਾਤਰ ਲੋਕਾਂ ਨੇ ਸਿਰਫ ਇਸ ਵਾਸਤੇ ਮੰਨਿਆ ਕਿਉਂਕਿ ਉਹਨਾਂ ਨੂੰ ਇਹ ਦੱਸਿਆ ਗਿਆ ਸੀ ਕਿ ਟੈਕਸ ਅਮੀਰਾਂ ਨੂੰ ਸਜ਼ਾ ਦੇਣ ਲਈ ਮਿਡਲ ਕਲਾਸ ਅਤੇ ਗਰੀਬਾਂ ਦੀ ਸਹਾਇਤਾ ਕਰਨ ਦਾ ਸਾਧਨ ਹੈ। ਇਸੇ ਕਾਰਨ ਜਨਤਾ ਨੇ ਟੈਕਸ ਕਾਨੂੰਨ ਦੇ ਸਮਰਥਨ ਵਿੱਚ ਵੋਟ ਦਿੱਤੇ ਅਤੇ ਇਹ ਵਿਧਾਨਕ ਬਣ ਗਿਆ। ਹਾਲਾਂਕਿ ਇਸ ਦਾ ਮਕਸਦ ਅਮੀਰਾਂ ਨੂੰ ਦੰਡ ਦੇਣਾ ਹੈ, ਪਰ ਦਰਅਸਲ ਇਹ ਉਹਨਾਂ ਲੋਕਾਂ ਨੂੰ ਦੰਡ ਦਿੰਦਾ ਹੈ ਜਿਨ੍ਹਾਂ ਨੇ ਇਸ ਦਾ ਸਮਰਥਨ ਕੀਤਾ, ਯਾਨੀ ਗਰੀਬ ਅਤੇ ਮਿਡਲ ਕਲਾਸ ਨੂੰ। ਇੱਕ ਵਾਰ ਸਰਕਾਰ ਨੇ ਪੈਸਿਆਂ ਦਾ ਸੁਆਦ ਚੱਖ ਲਿਆ ਤਾਂ ਉਸ ਦੀ ਭੁੱਖ ਵੱਧਦੀ ਚਲੀ ਗਈ। ਅਮੀਰ ਡੈਡੀ ਨੇ ਕਿਹਾ, ਤੁਹਾਡੇ ਡੈਡੀ ਤੇ ਮੈਂ ਪੂਰੀ ਤਰ੍ਹਾਂ ਵਿਰੋਧੀ ਹਾਂ। ਉਹ ਇੱਕ ਸਰਕਾਰੀ ਬਿਊਰੋਕਰੇਟ ਹਨ ਅਤੇ ਮੈਂ ਇੱਕ ਪੂੰਜੀਪਤੀ। ਸਾਡੇ ਉਲਟ ਵਿਹਾਰ ਦੇ ਕਾਰਨ ਹੀ ਪੈਸੇ ਮਿਲਦੇ ਹਨ ਅਤੇ ਸਾਡੀ ਸਫਲਤਾ ਵੱਖ-ਵੱਖ ਮਾਪਦੰਡਾਂ ਉੱਤੇ ਮਾਪੀ ਜਾਂਦੀ ਹੈ। ਉਹਨਾਂ ਨੂੰ ਪੈਸਾ ਖਰਚਣ ਤੇ ਲੋਕਾਂ ਨੂੰ ਕੰਮ ਦੇਣ ਵਾਸਤੇ ਪੈਸੇ ਦਿੱਤੇ ਜਾਂਦੇ ਹਨ। ਉਹ ਜਿਤਨਾ ਜ਼ਿਆਦਾ ਖਰਚਾ ਕਰਦੇ ਹਨ ਅਤੇ ਜਿਤਨੇ ਜ਼ਿਆਦਾ ਲੋਕਾਂ ਨੂੰ ਕੰਮ ਉੱਤੇ ਰੱਖਦੇ ਹਨ, ਉਹਨਾਂ ਦਾ ਸੰਗਠਨ ਉਨਾ ਹੀ ਵੱਡਾ ਹੁੰਦਾ ਜਾਂਦਾ ਹੈ। ਸਰਕਾਰ 'ਚ ਜਿਤਨਾ ਜ਼ਿਆਦਾ ਵੱਡਾ ਸੰਗਠਨ ਹੁੰਦਾ ਹੈ, ਉਤਨਾ ਹੀ ਜ਼ਿਆਦਾ ਸਨਮਾਨ ਉਹਨਾਂ ਨੂੰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਮੇਰੇ ਸੰਗਠਨ ਵਿੱਚ ਮੈਂ ਜਿਤਨੇ ਘੱਟ ਲੋਕਾਂ ਨੂੰ ਰੱਖਾਂ ਅਤੇ ਜਿਤਨੇ ਘੱਟ ਪੈਸੇ ਖਰਚ ਕਰਾਂ, ਮੇਰੇ ਨਿਵੇਸ਼ਕ ਮੇਰਾ ਉਤਨਾ ਜ਼ਿਆਦਾ ਸਨਮਾਨ ਕਰਦੇ ਹਨ। ਇਸ ਲਈ ਮੈਂ ਸਰਕਾਰੀ ਵਿਅਕਤੀਆਂ ਨੂੰ ਪਸੰਦ ਨਹੀਂ ਕਰਦਾ। ਉਹਨਾਂ ਦੇ ਨਿਸ਼ਾਨੇ ਬਿਜ਼ਨਸ ਦੇ ਜ਼ਿਆਦਾਤਰ ਲੋਕਾਂ ਤੋਂ ਹਟ ਕੇ ਹੁੰਦੇ ਹਨ। ਜਿਵੇਂ-ਜਿਵੇਂ ਸਰਕਾਰ ਦੇ ਵਰਕਰ ਵੱਧਦੇ ਹਨ, ਉਹਨਾਂ ਨੂੰ ਤਨਖਾਹ ਦੇਣ ਵਾਸਤੇ ਉਤਨੇ ਹੀ ਜ਼ਿਆਦਾ ਟੈਕਸ ਦੀ ਲੋੜ ਹੁੰਦੀ ਹੈ। ਮੇਰੇ ਪੜ੍ਹੇ ਲਿਖੇ ਡੈਡੀ ਇਸ ਗੱਲ 'ਤੇ ਭਰੋਸਾ ਕਰਦੇ ਸਨ ਕਿ ਸਰਕਾਰ ਨੂੰ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਉਹ ਜੌਨ ਐਫ ਕੈਨੇਡੀ ਨਾਲ ਪਿਆਰ ਕਰਦੇ ਸਨ ਤੇ ਖਾਸ ਕਰਕੇ ਉਹਨਾਂ ਦੇ ਪੀਸ ਕਾਰਪਸ ਦੇ ਵਿਚਾਰ ਕਾਰਨ। ਉਹ ਇਸ ਵਿਚਾਰ ਨੂੰ ਇਤਨਾ ਜ਼ਿਆਦਾ ਚਾਹੁੰਦੇ ਸਨ ਕਿ ਉਹ ਅਤੇ ਮੇਰੀ ਮਾਂ ਦੋਵੇਂ ਹੀ ਪੀਸ ਕਾਰਪਸ ਲਈ ਕੰਮ ਕਰਦੇ ਸਨ। ਮਲੇਸ਼ੀਆ, ਥਾਈਲੈਂਡ ਅਤੇ ਫਿਲੀਪੀਨਸ ਜਾਣ ਵਾਲੇ ਵਲੰਟੀਅਰ ਨੂੰ ਟ੍ਰੇਨਡ ਕਰਿਆ ਕਰਦੇ ਸਨ। ਉਹ ਹਮੇਸ਼ਾ ਵਾਧੂ ਸਬਸਿਡੀ ਤੇ ਬਜਟ ਵਿੱਚ ਵਾਧੇ ਦੀ ਕੋਸ਼ਿਸ਼ਾਂ ਕਰਿਆ ਕਰਦੇ ਸਨ ਤਾਂ ਜੋ ਉਹ ਜ਼ਿਆਦਾ ਲੋਕਾਂ ਨੂੰ ਭਰਤੀ ਕਰ ਸਕਣ। ਇਸ ਤਰ੍ਹਾਂ ਉਹ ਆਪਣੀ ਸਿੱਖਿਆ ਵਿਭਾਗ ਦੀ ਨੌਕਰੀ 'ਚ ਵੀ ਕਰਦੇ ਸਨ ਤੇ ਪੀਸ ਕਾਰਪਸ ਵਿੱਚ ਵੀ। ਇਹ ਉਹਨਾਂ ਦਾ ਕੰਮ ਸੀ। ਜਦੋਂ ਮੈਂ 10 ਸਾਲ ਦਾ ਸੀ ਤਾਂ ਉਦੋਂ ਤੋਂ ਹੀ ਮੈਂ ਆਪਣੇ ਅਮੀਰ ਡੈਡੀ ਤੋਂ ਇਹ ਸੁਣਦਾ ਆਇਆ ਹਾਂ ਕਿ ਸਰਕਾਰੀ ਵਰਕਰ ਆਲਸੀ ਚੋਰਾਂ ਦੀ ਜੁੰਡਲੀ ਹੈ ਤੇ ਮੇਰੇ ਗਰੀਬ ਡੈਡੀ ਤੋਂ ਮੈਂ ਇਹ ਸੁਣਦਾ ਰਿਹਾ ਹਾਂ ਕਿ ਅਮੀਰ ਲੋਕ ਲਾਲਚੀ ਤੇ ਬਦਮਾਸ਼ ਹੁੰਦੇ ਹਨ, ਜਿਨ੍ਹਾਂ ਉੱਤੇ ਸਰਕਾਰ ਨੂੰ ਜ਼ਿਆਦਾ ਟੈਕਸ ਲਾਉਣਾ ਚਾਹੀਦਾ ਹੈ।
ਦੋਨਾਂ ਹੀ ਵਿਚਾਰਾਂ ਦੇ ਹੱਕ ਵਿੱਚ ਤਰਕ ਦਿੱਤੇ ਜਾ ਸਕਦੇ ਹਨ। ਮੇਰੇ ਲਈ ਇਹ ਬੜਾ ਮੁਸ਼ਕਿਲ ਸੀ ਕਿਉਂਕਿ ਇੱਕ ਪਾਸੇ ਤਾਂ ਮੈਂ ਸ਼ਹਿਰ ਦੇ ਸਭ ਤੋਂ ਵੱਡੇ ਉਦਯੋਗਪਤੀਆਂ ਵਿੱਚੋਂ ਇੱਕ ਲਈ ਕੰਮ ਕਰਦਾ ਸੀ ਅਤੇ ਦੂਜੇ ਪਾਸੇ ਜਦੋਂ ਮੈਂ ਘਰ ਆਉਂਦਾ ਤਾਂ ਉੱਥੇ ਮੇਰੇ ਡੈਡੀ ਹੁੰਦੇ ਸਨ, ਜਿਹੜੇ ਇੱਕ ਪ੍ਰਸਿੱਧ ਸਰਕਾਰੀ ਨੇਤਾ ਸਨ। ਇਹ ਤੈਅ ਕਰਨਾ ਸੌਖਾ ਨਹੀਂ ਸੀ ਕਿ ਕੌਣ ਸਹੀ ਬੋਲ ਰਿਹਾ ਹੈ ਅਤੇ ਕਿਸ ਦੀ ਗੱਲ ਉੱਤੇ ਮੈਨੂੰ ਭਰੋਸਾ ਕਰਨਾ ਚਾਹੀਦਾ ਹੈ। ਪਰ ਜਦੋਂ ਤੁਸੀਂ ਟੈਕਸ ਦੇ ਇਤਿਹਾਸ ਦਾ ਅਧਿਐਨ ਕਰਦੇ ਹੋ ਤਾਂ ਇੱਕ ਦਿਲਚਸਪ ਪਹਿਲੂ ਸਾਹਮਣੇ ਆਉਂਦਾ ਹੈ। ਜਿਵੇਂ ਮੈਂ ਕਿਹਾ ਕਿ ਟੈਕਸਾਂ ਦਾ ਲਾਗੂ ਹੋਣਾ ਸਿਰਫ ਇਸ ਲਈ ਸੰਭਵ ਹੋ ਸਕਿਆ ਕਿਉਂਕਿ ਲੋਕਾਂ ਨੂੰ ਰੋਬਿਨ ਹੁੱਡ ਦੇ ਅਰਥ ਸ਼ਾਸਤਰੀ ਸਿਧਾਂਤ ਉੱਤੇ ਭਰੋਸਾ ਸੀ, ਜਿਸ ਰਾਹੀਂ ਅਮੀਰਾਂ ਕੋਲੋਂ ਟੈਕਸ ਲੈ ਕੇ ਉਸ ਨੂੰ ਬਾਕੀ ਸਾਰਿਆਂ ਵਿੱਚ ਵੰਡ ਦਿੱਤਾ ਜਾਂਦਾ ਹੈ। ਸਮੱਸਿਆ ਇਹ ਸੀ ਕਿ ਸਰਕਾਰ ਦੀ ਪੈਸਿਆਂ ਦੀ ਭੁੱਖ ਇਤਨੀ ਵੱਧ ਗਈ ਹੈ ਕਿ ਛੇਤੀ ਹੀ ਮਿਡਲ ਕਲਾਸ 'ਤੇ ਵੀ ਟੈਕਸ ਲਾਉਣ ਦੀ ਨੌਬਤ ਆ ਗਈ ਤੇ ਉੱਥੋਂ ਹੌਲੀ-ਹੌਲੀ ਟੈਕਸ ਦਾ ਭਾਰ ਹੇਠਾਂ ਵੱਲ ਆਉਂਦਾ ਗਿਆ। ਦੂਜੇ ਪਾਸੇ ਅਮੀਰਾਂ ਨੇ ਇਸ ਨੂੰ ਇੱਕ ਮੌਕੇ ਵਾਂਗ ਦੇਖਿਆ। ਉਹ ਉਹਨਾਂ ਅਸੂਲਾਂ ਨਾਲ ਨਹੀਂ ਖੇਡਦੇ ਹਨ ਜਿਨ੍ਹਾਂ ਨਾਲ ਜਨਤਾ ਖੇਡਦੀ ਹੈ। ਜਿਵੇਂ ਮੈਂ ਦੱਸਿਆ ਹੈ, ਅਮੀਰ ਪਹਿਲਾਂ ਤੋਂ ਹੀ ਕਾਰਪੋਰੇਸ਼ਨਾਂ ਬਾਰੇ ਜਾਣਦੇ ਸਨ ਜਿਹੜੇ ਪਾਣੀ ਦੇ ਜਹਾਜ਼ਾਂ ਦੇ ਜ਼ਮਾਨੇ ਵਿੱਚ ਪ੍ਰਸਿੱਧ ਹੋਏ। ਅਮੀਰਾਂ ਨੇ ਹਰ ਸਮੁੰਦਰੀ ਯਾਤਰਾ ਦੀ ਸੰਪਤੀ ਦੇ ਖਤਰਿਆਂ ਨੂੰ ਸੀਮਿਤ ਕਰਨ ਵਾਸਤੇ ਕਾਰਪੋਰੇਸ਼ਨ ਦਾ ਇਸਤੇਮਾਲ ਕੀਤਾ। ਅਮੀਰ ਲੋਕ ਹਰ ਸਮੁੰਦਰੀ ਯਾਤਰਾ ਦੇ ਵਾਸਤੇ ਪੈਸਾ ਜੁਟਾਉਣ ਲਈ ਕਾਰਪੋਰੇਸ਼ਨ ਵਿੱਚ ਆਪਣਾ ਪੈਸਾ ਲਾਉਂਦੇ ਸਨ। ਫਿਰ ਇਹ ਕਾਰਪੋਰੇਸ਼ਨ ਨਿਊ ਵਰਲਡ ਵਿੱਚ ਖਜ਼ਾਨੇ ਦੀ ਭਾਲ ਕਰਨ ਲਈ ਜਹਾਜ਼ੀ ਮਲਾਹਾਂ ਨੂੰ ਭਰਤੀ ਕਰਦੇ ਸਨ। ਜੇਕਰ ਜਹਾਜ਼ ਡੁੱਬਦਾ ਤਾਂ ਇਹਨਾਂ ਮਲਾਹਾਂ ਦੀ ਜਾਨ ਚਲੀ ਜਾਂਦੀ ਸੀ, ਪਰ ਅਮੀਰ ਲੋਕਾਂ ਨੂੰ ਸਿਰਫ ਇਤਨਾ ਹੀ ਨੁਕਸਾਨ ਹੁੰਦਾ ਕਿ ਉਹਨਾਂ ਦਾ ਉਹ ਪੈਸਾ ਡੁੱਬ ਜਾਂਦਾ ਜਿਹੜਾ ਉਹਨਾਂ ਨੇ ਇਸ ਸਮੁੰਦਰੀ ਯਾਤਰਾ ਦੇ ਲਈ ਦਿੱਤਾ ਸੀ। ਉੱਪਰ ਦਿੱਤਾ ਗਿਆ ਚਿੱਤਰ ਦਰਸਾਉਂਦਾ ਹੈ ਕਿ ਕਿਵੇਂ ਕਾਰਪੋਰੇਟ ਸਟਰਕਚਰ ਤੁਹਾਡੇ ਇਨਕਮ ਸਟੇਟਮੈਂਟ ਤੇ ਬੈਲੈਂਸ ਸ਼ੀਟ ਦੇ ਬਾਹਰ ਬੈਠਦਾ ਹੈ। ਉੱਪਰ ਦੋ ਖਾਨੇ ਬਣਾਏ ਗਏ ਹਨ, ਆਮਦਨ ਵਾਲਾ ਔਰ ਖਰਚ ਵਾਲਾ। ਘਟੀ ਹੋਈ ਟੈਕਸਯੋਗ ਆਮਦਨ, ਪਰਸਨਲ ਕਾਰਪੋਰੇਸ਼ਨ, ਖਰਚ, ਆਮਦਨ, ਸੰਪਤੀ ਤੇ ਦੇਣਦਾਰੀ। ਐਸੈਟ ਤੋਂ ਆਮਦਨ ਹੁੰਦੀ ਹੈ, ਆਮਦਨ ਤੋਂ ਖਰਚ ਔਰ ਖਰਚ ਤੋਂ ਦੁਬਾਰਾ ਫਿਰ ਆਮਦਨ। ਅਮੀਰ ਲੋਕ ਖੇਡ ਨੂੰ ਇਸ ਤਰੀਕੇ ਨਾਲ ਖੇਡਦੇ ਹਨ। ਪਹਿਲਾਂ ਉਹ ਐਸੈਟ ਬਣਾਉਂਦੇ ਹਨ ਤੇ ਐਸੈਟ ਤੋਂ ਉਹਨਾਂ ਨੂੰ ਆਮਦਨ ਹੁੰਦੀ ਹੈ, ਆਮਦਨ ਤੋਂ ਉਹ ਖਰਚ ਕਰਦੇ ਹਨ ਔਰ ਖਰਚ ਕੀਤੇ ਪੈਸੇ ਤੋਂ ਉਹ ਦੁਬਾਰਾ ਫਿਰ ਆਮਦਨ ਪੈਦਾ ਕਰਦੇ ਹਨ। ਕਾਰਪੋਰੇਸ਼ਨ ਦੇ ਕਾਨੂੰਨੀ ਢਾਂਚੇ ਦੀ ਤਾਕਤ ਦਾ ਗਿਆਨ ਹੀ ਅਮੀਰਾਂ ਨੂੰ ਗਰੀਬਾਂ ਅਤੇ ਮਿਡਲ ਕਲਾਸ ਦੀ ਤੁਲਨਾ ਵਿੱਚ ਬਹੁਤ ਜ਼ਿਆਦਾ ਫਾਇਦਾ ਦਿੰਦਾ ਹੈ। ਮੈਨੂੰ ਦੋ ਡੈਡੀਆਂ ਨੇ ਸਿੱਖਿਆਵਾਂ ਦਿੱਤੀਆਂ ਸਨ, ਜਿਨ੍ਹਾਂ 'ਚੋਂ ਇੱਕ ਸਮਾਜਵਾਦੀ ਸੀ ਅਤੇ ਦੂਜੀ ਪੂੰਜੀਵਾਦੀ।
ਮੈਨੂੰ ਛੇਤੀ ਹੀ ਇਹ ਮਹਿਸੂਸ ਹੋਇਆ ਕਿ ਪੂੰਜੀਪਤੀ 'ਚ ਪੈਸਿਆਂ ਦੀ ਜ਼ਿਆਦਾ ਸਮਝ ਹੈ। ਮੈਨੂੰ ਇਸ ਤਰ੍ਹਾਂ ਲੱਗਿਆ ਕਿ ਪੈਸਿਆਂ ਦੀ ਨਾਸਮਝੀ ਦੇ ਕਾਰਨ ਸਮਾਜਵਾਦੀ ਆਖਰਕਾਰ ਆਪਣੇ ਆਪ ਨੂੰ ਹੀ ਸਜ਼ਾ ਦਿੰਦੇ ਹਨ। ਅਮੀਰ ਤੋਂ ਵਸੂਲੋ ਦਾ ਨਾਅਰਾ ਲਗਾਉਣ ਵਾਲੀ ਭੀੜ ਚਾਹੇ ਜਿਤਨਾ ਜ਼ੋਰ ਲਾ ਲਵੇ, ਅਮੀਰ ਲੋਕ ਉਹਨਾਂ ਤੋਂ ਜਿੱਤਣ ਦੇ ਰਾਹ ਲੱਭ ਹੀ ਲੈਂਦੇ ਹਨ। ਇਸੇ ਕਾਰਨ ਟੈਕਸ ਆਖਿਰਕਾਰ ਮਿਡਲ ਕਲਾਸ ਉੱਤੇ ਲੱਗਦਾ ਹੈ। ਅਮੀਰਾਂ ਨੇ ਬੁੱਧੀਜੀਵੀਆਂ ਨੂੰ ਆਪਣੀ ਬੁੱਧੀ ਤੋਂ ਹਰਾ ਦਿੱਤਾ, ਸਿਰਫ ਇਸ ਕਾਰਨ ਕਿ ਉਹ ਪੈਸਿਆਂ ਦੀ ਤਾਕਤ ਨੂੰ ਜਾਣਦੇ ਸਨ ਤੇ ਇਹ ਵਿਸ਼ਾ ਸਕੂਲਾਂ ਵਿੱਚ ਨਹੀਂ ਸੀ ਪੜ੍ਹਾਇਆ ਜਾਂਦਾ। ਅਮੀਰ ਲੋਕਾਂ ਨੇ ਬੁੱਧੀਜੀਵੀਆਂ ਨੂੰ ਕਿਵੇਂ ਹਰਾਇਆ? ਇੱਕ ਵਾਰ ਅਮੀਰਾਂ ਤੋਂ ਵਸੂਲੋ ਦਾ ਕਾਨੂੰਨ ਪਾਸ ਹੋਇਆ ਤਾਂ ਸਰਕਾਰ ਦੀ ਤਿਜੋਰੀ 'ਚ ਪੈਸਾ ਆਉਣ ਲੱਗਾ। ਪਹਿਲਾਂ ਤਾਂ ਲੋਕ ਇਸ ਗੱਲ ਤੋਂ ਖੁਸ਼ ਹੋਏ, ਇਹ ਪੈਸਾ ਸਰਕਾਰੀ ਕਰਮਚਾਰੀਆਂ ਤੇ ਅਮੀਰਾਂ ਨੂੰ ਦਿੱਤਾ ਜਾਣ ਲੱਗਾ। ਸਰਕਾਰੀ ਕਰਮਚਾਰੀਆਂ ਕੋਲ ਇਹ ਪੈਸਾ ਨੌਕਰੀਆਂ ਤੇ ਪੈਨਸ਼ਨ ਦੇ ਰੂਪ ਵਿੱਚ ਗਿਆ। ਅਮੀਰਾਂ ਨੂੰ ਇਹ ਪੈਸੇ ਉਹਨਾਂ ਦੀਆਂ ਫੈਕਟਰੀਆਂ ਦੇ ਜ਼ਰੀਏ ਮਿਲੇ। ਸਰਕਾਰੀ ਕੰਸਟਰਕਸ਼ਨ ਤੋਂ ਆਇਆ। ਸਰਕਾਰ ਕੋਲ ਢੇਰ ਸਾਰੇ ਪੈਸੇ ਸਨ, ਪਰ ਉਹਨਾਂ ਪੈਸਿਆਂ ਦੇ ਮੈਨੇਜਮੈਂਟ ਦੀ ਸਮੱਸਿਆ ਸੀ। ਉਹਨਾਂ ਵਿੱਚ ਕੋਈ ਰੀਸਰਕੂਲੇਸ਼ਨ ਨਹੀਂ ਸੀ। ਦੂਜੇ ਸ਼ਬਦਾਂ 'ਚ ਸਰਕਾਰੀ ਪਾਲਿਸੀ ਵਿੱਚ ਜੇਕਰ ਤੁਸੀਂ ਇੱਕ ਸਰਕਾਰੀ ਬਿਊਰੋਕਰੇਟ ਹੋ ਤਾਂ ਤੁਸੀਂ ਪੈਸਾ ਬਚਾਉਣਾ ਪਸੰਦ ਨਹੀਂ ਕਰਦੇ। ਜੇਕਰ ਤੁਸੀਂ ਆਪਣੇ ਲਈ ਨਿਰਧਾਰਤ ਵੰਡ ਨੂੰ ਖਰਚ ਨਹੀਂ ਕਰ ਪਾਉਂਦੇ ਤਾਂ ਤੁਹਾਨੂੰ ਅਗਲੇ ਬਜਟ ਵਿੱਚ ਉਤਨੀ ਰਕਮ ਨਹੀਂ ਮਿਲੇਗੀ ਤੇ ਨਿਸ਼ਚਿਤ ਤੌਰ 'ਤੇ ਤੁਹਾਨੂੰ ਕਾਬਿਲ ਨਹੀਂ ਮੰਨਿਆ ਜਾਵੇਗਾ। ਦੂਜੇ ਪਾਸੇ ਬਿਜ਼ਨਸ 'ਚ ਪੈਸੇ ਬਚਾਉਣ ਵਾਸਤੇ ਇਨਾਮ ਮਿਲਦਾ ਹੈ ਤੇ ਇੰਜ ਕਰਨ ਨਾਲ ਤੁਹਾਨੂੰ ਕਾਬਿਲ ਮੰਨਿਆ ਜਾਂਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।